ਸੰਸਦ ਦੇ ਵਿੱਚ ਸਿਕਿਉਰਿਟੀ ਲੈਪਸ ਨੂੰ ਲੈ ਕੇ ਜੋ ਕੁਝ ਚੱਲ ਰਿਹਾ, ਉਸ ਨੂੰ ਲੈ ਕੇ ਹੰਗਾਮਾ ਹੋ ਰਿਹਾ ਤੇ ਹੁਣ ਤੱਕ 140 ਤੋਂ ਜ਼ਿਆਦਾ ਜਿਹੜੇ ਐਮਪੀਜ਼ ਆ, ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਤੇ ਇਸ ਮਾਮਲੇ ਨੂੰ ਲੈ ਕੇ ਬਹੁਤ ਸਾਰੇ ਲੋਕ ਸਵਾਲ ਕਰ ਰਹੇ, ਕੁਝ ਕੁ ਆਖ ਰਹੇ ਨੇ ਕਿ ਇਹ ਤਾਂ ਡੈਮੋਕ੍ਰੇਸੀ ਦੀ ਹੱਤਿਆ ਹੋ ਗਈ ਹੈ, ਪਰ ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਨਾਲ ਹੋਇਆ, ਬਲਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਜਦੋਂ ਕਿਸੇ ਐਮਪੀ ਨੂੰ ਸਸਪੈਂਡ ਕੀਤਾ ਗਿਆ ਹੋਵੇ ਲੋਕ ਸਭਾ ਜਾਂ ਰਾਜ ਸਭਾ ਦੇ ਵਿੱਚੋਂ। ਇਸ ਤੋਂ ਪਹਿਲਾਂ ਵੀ ਹੋਇਆ। ਮੈਂ ਗੱਲ ਕਰ ਰਿਹਾ ਸ਼ੁਰੂ ਇੱਕ ਮੀਡੀਆ ਰਿਪੋਰਟ ਦੇ ਨਾਲ। ਇੱਕ ਮੀਡੀਆ ਰਿਪੋਰਟ ਨੇ ਇਹਨਾਂ ਚੀਜ਼ਾਂ ਨੂੰ ਲੈ ਕੇ ਜਿਹੜਾ ਤਰਤੀਬਵਾਰ ਦੱਸਿਆ ਕਿ ਕਦੋਂ ਕਦੋਂ ਕਿੰਨੇ ਕਿੰਨੇ ਐਮਪੀਜ਼ ਨੂੰ ਇਸ ਤਰ੍ਹਾਂ ਦੇ ਨਾਲ ਸਸਪੈਂਡ ਕੀਤਾ ਗਿਆ। ਤਾਂ ਉਸ ਦੇ ਮੁਤਾਬਕ ਗੱਲ ਸ਼ੁਰੂ ਕਰਦੇ ਹਾਂ ਜੀ 1989 ਤੋਂ। ਤਾਂ 1989 ਦੇ ਵਿੱਚ ਜੇ ਗੱਲ ਕਰੀਏ 89 ਦੀ, ਤਾਂ ਲੋਕ ਸਭਾ ਦੇ 63 ਐਮਪੀਜ਼ ਨੂੰ ਇਸ ਤਰ੍ਹਾਂ ਦੇ ਨਾਲ ਇੱਕ ਹਫ਼ਤੇ ਦੇ ਲਈ ਉਹਨਾਂ ਨੇ ਸਸਪੈਂਡ ਕੀਤਾ ਸੀ, ਕਿਉਂਕਿ ਉਸ ਵੇਲੇ ਉਹ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਹੱਤਿਆ ਦੀ ਜਾਂਚ ਦੇ ਵਿੱਚ ਜੋ ਕਮਿਸ਼ਨ ਬਣਾਇਆ ਗਿਆ ਸੀ, ਉਹਦੀ ਰਿਪੋਰਟ ਨੂੰ ਲੈ ਕੇ ਉਹਨਾਂ ਦਾ ਰੋਸ ਸੀ। ਤਾਂ ਉਸ ਮੌਕੇ 63 ਐਮਪੀਜ਼ ਨੂੰ ਸਸਪੈਂਡ ਕੀਤਾ ਗਿਆ ਸੀ। ਤਾਂ ਇਸ ਤੋਂ ਇਹ ਗੱਲ ਹੈ 1989 ਦੀ। ਤਾਂ ਇਸ ਤੋਂ ਬਾਅਦ ਜੇ ਆਪਾਂ ਗੱਲ ਅੱਗੇ ਨੂੰ ਕਰੀਏ ਤਾਂ ਬਹੁਤ ਸਾਰੇ ਇਸ ਤਰ੍ਹਾਂ ਦੇ ਹੋਰ ਵੀ ਮਾਮਲੇ ਨੇ। ਫਿਰ ਗੱਲ ਕਰਦੇ ਹਾਂ 2012 ਦੀ। ਤਾਂ 2012 ਦੇ ਵਿੱਚ ਵੀ ਇਸ ਤਰ੍ਹਾਂ ਦੇ ਨਾਲ ਹੋਇਆ। 2012 ਦੇ ਵਿੱਚ 8 ਲੋਕ ਸਭਾ ਐਮਪੀਜ਼ ਨੂੰ ਇਸੇ ਤਰ੍ਹਾਂ ਦੇ ਨਾਲ ਸਸਪੈਂਡ ਕੀਤਾ ਗਿਆ ਸੀ, ਕਿਉਂਕਿ ਉਹ ਤੇਲੰਗਾਨਾ ਦੇ ਮੁੱਦੇ ਉੱਤੇ ਬਹਿਸ ਕਰ ਰਹੇ ਸੀ, ਲਗਾਤਾਰ ਬੋਲ ਰਹੇ ਸੀ। ਤਾਂ ਉਸ ਵੇਲੇ 8 ਕਾਂਗਰਸ ਦੇ ਜਿਹੜੇ ਐਮਪੀਜ਼ ਆ, ਉਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਸਸਪੈਂਡ ਕੀਤਾ ਗਿਆ ਸੀ। ਤਾਂ ਇਸ ਤੋਂ ਬਾਅਦ 2012 ਤੋਂ ਬਾਅਦ ਫਿਰ ਗੱਲ ਆ ਜਾਂਦੀ ਹੈ 2013 ਦੀ। ਤਾਂ 2013 ਦੇ ਵਿੱਚ ਵੀ ਇਸ ਤਰ੍ਹਾਂ ਦੇ ਨਾਲ ਹੋਇਆ। 2013 ਦੇ ਵਿੱਚ ਜਿਹੜੇ ਨੇ ਉਸ ਵੇਲੇ ਵੀ ਲੋਕ ਸਭਾ ਦੇ ਵਿੱਚ ਦੱਸਦੇ ਨੇ ਕਿ ਬਈ 12 ਐਮਪੀਜ਼ ਨੂੰ ਇਸ ਤਰ੍ਹਾਂ ਦੇ ਨਾਲ ਸਸਪੈਂਡ ਕੀਤਾ ਗਿਆ ਸੀਗਾ। ਤਾਂ ਉਹ ਦੱਸਦੇ ਨੇ ਕੁੱਲ 12 ਮੈਂਬਰ ਸੀਗੇ, ਇਹਦੇ ਵਿੱਚੋਂ ਆਂਧਰਾ ਪ੍ਰਦੇਸ਼ ਦੇ 18 ਐਮਪੀਜ਼ ਨੂੰ 5 ਦਿਨਾਂ ਦੇ ਲਈ ਉਹਨਾਂ ਨੇ ਸਸਪੈਂਡ ਕੀਤਾ ਸੀ। ਤਾਂ ਇਸ ਤਰ੍ਹਾਂ ਦੇ ਨਾਲ ਕੰਮ ਚੱਲਦਾ ਰਿਹਾ। ਫਿਰ ਉਸ ਤੋਂ ਬਾਅਦ ਗੱਲ ਆ ਜਾਂਦੀ ਹੈ 2015 ਦੀ। ਤਾਂ 2015 ਦੇ ਵਿੱਚ ਦੱਸਦੇ ਨੇ ਕਿ 25 ਐਮਪੀਜ਼ ਨੂੰ ਜਾਣਬੁੱਝ ਕੇ ਕਹਿੰਦੇ ਇਸ ਤਰ੍ਹਾਂ ਦੇ ਨਾਲ ਉਹ ਲਗਾਤਾਰ ਆ ਜਿਹੜਾ ਉੱਥੇ ਅੜਚਣ ਡਾਹ ਰਹੇ ਸੀਗੇ, ਤਾਂ ਉਹਨਾਂ ਨੂੰ ਵੀ ਉਹ ਪੋਸਟਰ ਲੈ ਕੇ ਪ੍ਰੋਟੈਸਟ ਕਰ ਰਹੇ ਸੀ, ਤਾਂ ਉਹ ਜਦੋਂ ਨਾਅਰੇ ਲਾ ਰਹੇ ਸੀ ਤਾਂ ਉਹਨਾਂ ਨੂੰ ਇਸ ਤਰ੍ਹਾਂ ਦੇ ਨਾਲ 2015 ਦੇ ਵਿੱਚ ਜਿਹੜਾ ਉਹ ਸਸਪੈਂਡ ਕੀਤਾ ਗਿਆ ਸੀ। ਤਾਂ ਇਸ ਤਰ੍ਹਾਂ ਦੇ ਨਾਲ ਹੀ ਦੱਸਦੇ ਨੇ ਕਿ ਇੱਕ ਵਾਰੀ 18 ਐਮਪੀਜ਼ ਨੂੰ ਲੋਕ ਸਭਾ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਨਾਲ ਸਸਪੈਂਡ ਕੀਤਾ ਗਿਆ ਸੀ। ਤੇ ਇਸ ਤੋਂ ਬਾਅਦ ਜੇ ਆਪਾਂ ਅੱਗੇ ਨੂੰ ਆ ਜਾਈਏ ਤਾਂ 2010 ਦੇ ਵਿੱਚ ਵੀ ਇਸੇ ਤਰ੍ਹਾਂ ਦੇ ਨਾਲ ਹੋਇਆ ਸੀਗਾ। 2010 ਦੇ ਵਿੱਚ 7 ਰਾਜ ਸਭਾ ਮੈਂਬਰ ਸੀਗੇ, ਉਹਨਾਂ ਨੂੰ ਇਸੇ ਤਰ੍ਹਾਂ ਦੇ ਨਾਲ ਸਸਪੈਂਡ ਕੀਤਾ ਗਿਆ ਸੀ। ਤੇ ਇਸ ਤੋਂ ਬਾਅਦ ਆ ਜਾਂਦੀ ਗੱਲ 2019 ਦੀ। ਜੇ ਤਾਜ਼ਾ ਤਰੀਨ ਗੱਲ ਕਰੀਏ 2019 ਦੀ, ਤਾਂ ਉਸ ਵੇਲੇ 45 ਐਮਪੀਜ਼ ਨੂੰ ਇਸੇ ਤਰ੍ਹਾਂ ਦੇ ਨਾਲ ਲੋਕ ਸਭਾ ਦੇ ਵਿੱਚੋਂ ਜਿਹੜਾ ਉਹ ਸਸਪੈਂਡ ਕੀਤਾ ਗਿਆ ਸੀਗਾ। ਤਾਂ ਉਸ ਵੇਲੇ ਵੀ ਉਹ ਦੱਸਦੇ ਨੇ ਕਿ ਬਈ ਇਸੇ ਤਰ੍ਹਾਂ ਦੇ ਨਾਲ ਕਰ ਰਹੇ ਸੀ, ਤਾਂ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਸੀ, ਜਿਹਦੇ ਵਿੱਚ ਕਾਂਗਰਸ ਦੇ ਸੀਗੇ ਤਾਂ ਹੋਰ ਵੀ ਉਸ ਤੋਂ ਇਲਾਵਾ ਕਈ ਪਾਰਟੀਆਂ ਦੇ ਜਿਹੜੇ ਐਮਪੀ ਆ ਸ਼ਾਮਲ ਸੀਗੇ। ਫਿਰ ਆ ਜਾਂਦੀ ਹੈ ਗੱਲ 2020 ਦੀ, ਤਾਂ 2020 ਦੇ ਵਿੱਚ 8 ਐਮਪੀਜ਼ ਨੂੰ ਇਸੇ ਤਰ੍ਹਾਂ ਦੇ ਨਾਲ ਰਾਜ ਸਭਾ ਦੇ ਵਿੱਚੋਂ ਜਿਹੜਾ ਸਸਪੈਂਡ ਕੀਤਾ ਗਿਆ ਸੀ। ਤਾਂ ਇਸ ਤੋਂ ਬਾਅਦ ਫਿਰ ਆ ਜਾਂਦੀ ਹੈ ਗੱਲ 2021 ਦੀ। 2021 ਦੇ ਵਿੱਚ 12 ਰਾਜ ਸਭਾ ਐਮਪੀ ਸੀਗੇ ਜਿਨ੍ਹਾਂ ਨੂੰ ਮੌਨਸੂਨ ਸੈਸ਼ਨ ਦੇ ਦੌਰਾਨ ਇਸ ਤਰ੍ਹਾਂ ਦੇ ਨਾਲ ਸਸਪੈਂਡ ਕੀਤਾ ਗਿਆ ਸੀ। ਤਾਂ ਇਹ ਕਹਾਣੀ ਆ ਜਿਹੜੀ ਲਗਾਤਾਰ ਇਸ ਤਰ੍ਹਾਂ ਦੇ ਨਾਲ ਹੁੰਦਾ ਆ, ਭਾਵ ਕਿ ਇਹ ਪਹਿਲੀ ਵਾਰ ਨਹੀਂ ਹੈ, ਪਰ ਹੁਣ ਇਸ ਵਾਰ ਗਿਣਤੀ ਬਹੁਤ ਜ਼ਿਆਦਾ ਹੋ ਗਈ ਹੈ, ਇਸ ਕਰਕੇ ਬਹੁਤ ਸਾਰੇ ਲੋਕ ਸਵਾਲ ਕਰ ਰਹੇ ਆ। ਉਮੀਦ ਕਰਦੇ ਹਾਂ ਤੁਸੀਂ ਇਸ ਰਿਪੋਰਟ ਨੂੰ ਸ਼ੇਅਰ ਕਰੋਗੇ। ਬਹੁਤ ਬਹੁਤ ਧੰਨਵਾਦ।